ਹਾਂਜੀ, ਸੁੱਤੇ ਉੱਠੇ ਆ ਤੇ ਬਾਲ ਖਿੱਲਰੇ ਨੇ। ਵੀਕਐਂਡ ਚੱਲ ਰਿਹਾ ਆ, ਵੀਕਐਂਡ ਦਾ ਵੀ ਬਹੁਤਾ ਜਦੋਂ ਕੱਲੇ ਹੁੰਦੇ ਮਜ਼ਾ ਮੁਜ਼ਾ ਇਦਾਂ ਦਾ ਹੀ ਰਹਿੰਦਾ। ਕਿੰਨਾ ਕੁ ਮੋਬਾਈਲ ਦੇਖ ਲੈਣਾ ਯਾਰ, ਕੱਲ੍ਹ ਦਾ ਦੋ ਕੁ ਮੈਨੂੰ ਲੱਗਦਾ ਫਿਲਮਾਂ ਦੇਖ ਲਈਆਂ, ਬੈਠਾ ਆ ਗੱਡੀ 'ਚ ਹੀ। ਬਾਹਰ ਘੁੰਮਣ ਦਾ ਬਹੁਤਾ ਮੂਡ ਹੋਇਆ ਨਹੀਂ, ਕਿਉਂਕਿ ਆਪਣਾ ਕੋਈ ਸਾਥੀ ਵੀ ਇੱਥੇ ਹੈ ਨਹੀਂ ਸੀਗਾ। ਇੱਕ ਐਪਲੀਕੇਸ਼ਨ ਹੈਗੀ ਜਿਹਦੇ 'ਚ ਲੱਭੀ ਦਾ ਵੀ ਕਿਹੜਾ ਲਾਗੇ ਹੈਗਾ ਕੋਈ, ਉੱਥੇ ਪਾਰਕਿੰਗ ਲਾ ਲਈ ਦੀ, ਪਰ ਕੋਈ ਨਹੀਂ ਲੱਭਾ। ਤੇ ਮੋਬਾਈਲ ਦੇਖੀ ਜਾਂਦੇ ਆ। ਤੇ ਮੈਂ ਹੁਣ ਚੱਲਾਂ ਸੀਗਾ ਪੀਜ਼ਾ, ਮੈਂ ਕਿਹਾ ਲੈ ਕੇ ਆਵਾਂ। ਜਿੱਥੇ ਮੈਂ ਰੁਕਿਆ ਹੋਇਆ ਨਾ ਆਟੋ ਹੋਪ 'ਚ, ਉੱਥੇ ਪਾਰਕਿੰਗ ਦੇ ਪੈਸੇ ਆ ਨਾਲ ਹੈ ਨਾ, ਉਹ ਖਾਣ ਨੂੰ ਦਿੰਦੇ ਆ ਇਦਾਂ ਨਾ, ਪਰਚੀ ਆ ਜਿੱਦਾਂ ਕੂਪਨ ਦਿੱਤਾ 15 ਯੂਰੋ ਵਾਲੇ, ਮੈਨੂੰ ਦਿੱਤੇ ਸੀ ਤਿੰਨ। ਮੈਂ 3 ਦਿਨਾਂ ਲਈ ਰੁਕਿਆ ਹੋਇਆ, ਫਰਾਈਡੇ, ਸੈਚਰਡੇ, ਸੰਡੇ, ਤੇ ਆਹ ਤਿੰਨ, ਇੱਕ ਤਾਂ ਮੈਂ ਰਾਤੀ ਵਰਤ ਲਿਆ ਸੀਗਾ, ਹੁਣ ਆਹ ਦੋ ਬਚੇ ਆ। ਉਹ ਦੋ ਇਕੱਠੇ ਵਰਤਣ ਦਾ ਤਾਂ ਫਾਇਦਾ ਨਹੀਂ। ਮੈਂ ਦੇਖ ਕੇ ਆਇਆ ਪੀਜ਼ਾ, ਪੀਜ਼ਾ ਲੈ ਕੇ ਆਉਂਦੇ ਆ ਇਹਦਾ। ਚਲੀਏ ਪੀਜ਼ਾ ਖਾਂਦੇ ਆ ਪਹਿਲਾਂ, ਫੇਰ ਕਰਦੇ ਆ ਗੱਲਬਾਤ। ਆਹ ਗੱਡੀਆਂ ਲੱਗੀਆਂ ਹੋਈਆਂ ਪਾਰਕਿੰਗ ਤੇ ਉਹ ਸ਼ਾਪ ਆ, ਰੈਸਟੋਰੈਂਟ, ਉੱਥੋਂ ਮੈਕਸੀ ਆਟੋ ਹੋਪ ਆ, ਇੱਥੋਂ ਲੈਂਦੇ ਆ, ਦੇਖਦੇ ਆ ਕੀ ਦਿੰਦੇ ਖਾਣ ਨੂੰ। ਖਾਣ ਨੂੰ ਤਾਂ ਬਹੁਤ ਕੁਛ ਆ। ਕੱਲ੍ਹ ਜਿਹੜੀ ਮੈਂ ਆਈਟਮ ਲਈ ਸੀਗੀ ਉਹ 18 ਯੂਰੋ ਦੀ ਸੀਗੀ ਤੇ 3 ਯੂਰੋ ਮੈਂ ਐਕਸਟਰਾ ਪੇ ਕੀਤੇ ਸੀ ਉਹਦੇ। ਅੱਜ ਵੀ ਉਹੀ ਲੈ ਲੈਣੀ ਆਈਟਮ ਸ਼ਾਮ ਨੂੰ, 3 ਯੂਰੋ ਐਕਸਟਰਾ ਪੇ ਕਰ ਦਿਆਂਗੇ। ਵਧੀਆ ਰਿਹਾ, ਮਤਲਬ ਡਿਨਰ ਵਧੀਆ ਹੋ ਗਿਆ ਰੱਜ ਕੇ। ਤੇ ਅੱਜ ਵੀ ਨਾ ਪੱਲਿਓਂ ਹੀ ਕਰ ਲੈਣਾ ਆ, ਬਣਾਉਣਾ ਹੀ ਆ ਸਬਜ਼ੀ ਵੀ ਸੋਮਵਾਰ ਵਾਸਤੇ, ਕਿਉਂਕਿ ਅੱਜ ਸੰਡੇ ਆ, ਸੰਡੇ ਨੂੰ ਹੀ ਬਣਾਉਣੀ ਪੈਣੀ ਸੋਮਵਾਰ ਵਾਸਤੇ ਵੀ। ਲਓ ਜੀ, ਖੋਲ੍ਹੇ। ਦੂਆ ਕੈਮਰਾ ਚਾਹੀਦਾ ਮੈਨੂੰ, ਅਜੀਬ ਜਿਹਾ ਲੱਗਦਾ ਰਹਿੰਦਾ। ਰੈਸਟੋਰੈਂਟ 11 o'clock, ਹਾਂ, ਓਕੇ। ਉਹ ਕਹਿੰਦੇ 11 ਵਜੇ ਖੁੱਲ੍ਹਣਾ ਆ। ਆਹ ਪੀਜ਼ਾ ਖਾਵਾਂਗੇ ਵੈਜ ਹੀ, 15.90 ਦਾ। 15 ਦੀ ਆਪਣੇ ਕੋਲ ਪਰਚੀ ਆ, 90 ਪੈਸੇ ਖੁੱਲ੍ਹੇ ਲੈ ਆਵਾਂਗੇ ਦੇਣ ਨੂੰ। ਚਲੀਏ। ਕੱਪੜੇ ਮੈਂ ਕਿਹਾ ਦੇਖ ਜਾਵਾਂ, 20 ਮਿੰਟ ਰਹਿੰਦੇ ਆ ਅਜੇ। ਕੱਪੜੇ ਪਾਏ ਹੋਏ ਆ ਧੋਣੇ ਆ। ਇੱਧਰ ਸੁੱਕਣ ਵਾਲੀ ਮਸ਼ੀਨ ਆ, ਉੱਧਰ ਧੋਣ ਵਾਲੀ ਮਸ਼ੀਨ ਆ। ਤੇ 4 ਯੂਰੋ ਲੱਗੇ ਆ ਧੋਣ ਦੇ। ਮੈਂ ਕਿਹਾ ਕੱਪੜੇ ਧੋ ਹੀ ਲਈਏ। ਪਹਿਲਾਂ ਮੈਂ ਪਾ ਗਿਆ ਸੀ ਸਵੇਰੇ, ਮੈਂ ਕਿਹਾ ਕੱਪੜੇ ਪਾ ਜਾਂਦਾ, ਫੇਰ ਸੁੱਕਣੇ ਪਾਵਾਂਗੇ, ਫੇਰ ਨਾਲੇ ਨਹਾਉਣ ਦਾ ਹੈਗਾ ਜੁਗਾੜ, 3 ਯੂਰੋ ਉਹਦੇ ਲੱਗਣੇ ਆ। ਮੈਂ ਕਿਹਾ ਦੁਪਹਿਰੋਂ ਬਾਅਦ ਨਹਾਉਂਦੇ ਆ। ਤੇ ਪੀਜ਼ੇ ਨੂੰ ਆਇਆ, ਉਹ ਕਹਿੰਦੇ 11 ਵਜੇ ਭਾਈ, 11 ਵਜੇ ਤੋਂ ਪਹਿਲਾਂ ਨਹੀਂ। ਮੈਂ ਸੋਚਿਆ ਖਰੇ 8, 9 ਵਜੇ, 10 ਵਜੇ ਖੁੱਲ੍ਹ ਗਿਆ ਹੋਣਾ, ਮੇਰੇ ਨੂੰ ਵੀ ਨਹੀਂ ਦਿਮਾਗ 'ਚ ਨਹੀਂ ਸੀਗਾ। ਮੈਡਮ ਕਹਿੰਦੀ 11 ਓ ਕਲੌਕ, ਮੈਂ ਕਿਹਾ ਜੀ ਓਕੇ। ਤੇ 10:30 ਤਾਂ ਹੋ ਗਏ ਆ, ਅੱਧਾ ਘੰਟਾ ਹੋ ਰਿਹਾ। ਜਦ ਨੂੰ ਮੈਂ ਆਹ ਕੱਪੜੇ 20 ਮਿੰਟ ਇਹ ਲੱਗਣੇ, ਇਹ ਕੱਢ ਲੈਣੇ ਆ, ਨਾਲ ਪੀਜ਼ਾ ਲੈ ਜਾਣਾ। ਮਤਲਬ ਕੱਪੜੇ ਤਾਂ ਮੈਂ ਹੁਣ 20 ਮਿੰਟਾਂ 'ਚ ਪਾ ਕੇ ਪੀਜ਼ਾ ਤਾਂ ਮੈਂ ਬਾਅਦ 11 ਵਜੇ ਤੋਂ ਬਾਅਦ ਹੀ ਆਊਂਗਾ, 5-7 ਮਿੰਟ ਉੱਤੇ ਕਰਕੇ ਆਊਂਗਾ, ਪਹਿਲਾਂ ਨਹੀਂ ਫਾਇਦਾ ਮਤਲਬ ਆਉਣ ਦਾ। ਤੇ 20 ਮਿੰਟ ਬਹਿਣਾ ਤਾਂ ਇੱਥੇ ਬਹਿ ਜਾਂਦੇ ਆ, ਨਹੀਂ ਤਾਂ ਚੱਲਦੇ ਆ ਗੱਡੀ 'ਚ, ਗੱਡੀ 'ਚ ਚੱਲਦੇ ਆ। ਆਹੋ, ਇੱਦਾਂ ਕਰ ਲੈਂਦੇ ਆ।
ਤੇ 15 ਦੀ ਪਰਚੀ ਆ ਤੇ 90 ਪੈਸੇ ਮੈਂ ਖੁੱਲ੍ਹੇ ਲੈ ਆਇਆ ਨਾਲ। ਇੱਕ 50 ਪੈਸੇ, ਦੋ 20-20 ਪੈਸੇ, 15 ਇਹ ਆ ਜਾਣੇ, 90 ਪੈਸੇ ਆਹ ਹੋ ਜਾਣੇ ਆ। ਪੀਜ਼ਾ ਜਿਹੜਾ ਹੈਗਾ 15 ਯੂਰੋ ਤੇ 90 ਪੈਸੇ ਦਾ, ਆਪਾਂ ਰੁਪਈਏ ਹੀ ਕਹਿ ਦਿੰਦੇ ਆ, ਉੱਦਾਂ ਪੈਸੇ ਹੀ ਆ। ਆਹ ਲਾ ਤੇ 90 ਪੈਸੇ, 15.90 ਦਾ ਪੀਜ਼ਾ ਆ ਵੈਜ, ਤੇ 15 ਮਾਈਨਸ ਹੋ ਗਿਆ ਪਾਰਕਿੰਗ ਵਾਲੀ ਪਰਚੀ ਤੇ, 90 ਪੈਸੇ ਮੈਂ ਖਰਚ ਤੇ। ਮੈਂ ਕਿਹਾ ਦੇਖੀ ਜਾਊ, ਕੋਈ ਨਹੀਂ, ਕੰਪੈਨਾ ਫੇਰ ਲੈ ਲਾਂਗੇ। ਜ਼ਰੂਰੀ ਨਹੀਂ ਕੰਪੈਨਾ ਤਾਂ ਲੈਣੀਆਂ ਹੀ ਆ, ਪਹਿਲਾਂ ਪੀਜ਼ਾ ਖਾ ਲੈਂਦੇ ਆ, ਫੇਰ ਕੰਪੈਨਾ ਲੈ ਲਾਂਗੇ। ਉਹ ਬੀਬੀ ਵਰਤਾਉਣ ਡਈ ਆ, ਉਹਨੂੰ ਮਿਲ ਗਿਆ ਮਾਲ, ਉਹ ਬੰਦੇ ਨੂੰ। ਮੈਂ ਇੱਧਰ ਟੇਬਲ ਤੇ ਬੈਠਾ, ਲੱਗੇ ਹੋਏ ਆ ਖੂੰਜੇ ਜਿਹੇ ਤੇ, ਖੂੰਜੇ ਜਿਹੇ ਤੇ ਬੋਲਣਾ ਸੌਖਾ ਹੋ ਜਾਂਦਾ ਆ, ਹੋਰ ਨਹੀਂ ਕੁਛ ਵੀ, ਹੈ ਨਾ। ਤੇ ਵਾਲ ਕਟਾਉਣ ਵਾਲੇ ਹੋ ਗਏ ਆ, ਵਾਲਾਂ ਦੀ ਸੈਟਿੰਗ ਵਿਗੜੀ ਹੋਈ ਆ। ਮੈਂ ਕਿਹਾ ਚਲੇ ਹੀ ਜਾਣਾ ਹੁਣ 10 ਕੁ ਦਿਨਾਂ ਤੱਕ ਰੂਮ 'ਚ, ਤੇ ਉੱਥੇ ਜਾ ਕੇ ਕਟਾਉਂਦੇ ਕਟਾਉਂਦੇ ਆ, ਸੈਟਿੰਗ ਉੱਥੇ ਕਰਦੇ ਆ, ਹੁਣ ਕੀ ਕਰੀ ਜਾਣੀ ਆਪ, ਹੈ ਨਾ। ਪੀਜ਼ਾ ਲੈ ਕੇ ਤਾਂ ਫਿਰ ਬੈਠੀਏ ਗੱਡੀ 'ਚ, ਖਾਈਏ ਤੇ ਸੋਈਏ ਦੁਪਹਿਰਾ। ਲਓ ਵੀ ਪੀਜ਼ਾ ਲੈ ਆਂਦਾ, ਚੰਗਾ ਤਕੜਾ ਲੱਗਦਾ, ਆਨੰਦ ਆਏਗਾ ਪੂਰਾ। ਪਹੁੰਚੀਏ ਗੱਡੀ ਕੋਲ ਤੇ ਖੋਲੀਏ ਤਾਂ ਖਾਈਏ ਇਹਨੂੰ। ਪੀਜ਼ਾ, ਪੀਜ਼ਾ ਖਾਣ ਵਾਲੀ ਚੀਜ਼ ਹੈ ਤੇ ਕਹੀ ਜਾਂਦੇ ਪੀਜ਼ਾ ਹੈ। ਵੈਜੀ ਪੀਜ਼ਾ ਲਿਆਂਦਾ ਤੇ ਦੇਖਣ ਨੂੰ ਹੀ ਬਾਹਲਾ ਸਵਾਦ ਲੱਗੀ ਜਾਂਦਾ, ਹੁਣ ਖਾ ਕੇ ਪਤਾ ਲੱਗੂ ਅਸਲਾ ਇਹਦਾ ਕਿਆ ਹੈ ਇਹਦਾ। ਹਾਂਜੀ, ਪੀਜ਼ਾ ਲੈ ਆਂਦਾ ਆ ਜੀ, ਇਹ ਤਾਂ ਹੁਣ ਖਾ ਕੇ ਪਤਾ ਲੱਗੂ ਵੀ ਟੇਸਟ ਕਿਹੋ ਜਿਹਾ ਆ। ਕਹਿੰਦਾ ਖਾਣ ਵਾਲੀ ਚੀਜ਼ ਹੈ ਤੇ ਕਹੀ ਜਾਂਦੇ ਪੀਜ਼ਾ ਹੈ ਇਹ। ਹੁਣ ਇਹਦਾ ਜਾਂ ਤਾਂ ਮੈਂ ਉਹਦਾ ਕੱਟਾਂ ਇਹਨੂੰ ਚੱਜ ਨਾਲ, ਉਹਨੇ ਨਾ ਕੱਟਿਆ ਨਹੀਂ ਹੱਥ ਨਾਲ, ਮਤਲਬ ਨਿਕਲ ਨਹੀਂ ਰਿਹਾ। ਪਹਿਲਾਂ ਖਾ ਲਈਏ, ਬਾਕੀ ਗੱਲਾਂ ਹੋਏ ਬਾਅਦ ਵਿੱਚ, ਠੀਕ ਹੈ ਜੀ। ਆਪਣਾ ਵੀਕਐਂਡ ਸਮਝ ਲਓ ਖਤਮ ਹੀ ਇਹਦੇ ਨਾਲ ਹੀ। ਖਾ ਕੇ ਤਾਂ ਸੌਈਏ, ਆਰਾਮ ਫਰਮਾਈਏ। ਕੱਪੜਿਆਂ ਤੋਂ ਬਾਹਰ ਹੋ ਗਏ ਆ ਹੁਣ, ਪੀਜ਼ਾ ਖਾ ਕੇ ਤਾਂ ਆਰਾਮ ਨਾਲ ਸੌਈਏ, ਰੈਸਟ ਕਰੀਏ। ਦੁਪਹਿਰ ਦੇ 11:30 ਹੋ ਚੁੱਕੇ ਆ। ਸ਼ਾਮ ਨੂੰ ਦੇਖਾਂਗੇ 4-5 ਵਜੇ ਤੋਂ ਬਾਅਦ ਵੀ ਕੀ ਬਣਾਉਣਾ ਆ। ਮਸ਼ਰੂਮ ਲਿਆਂਦੇ, ਉਹ ਬਣਾਉਣੀ ਸਬਜ਼ੀ। ਉਹ ਸ਼ਾਮ ਦਾ ਹੀ, ਹੁਣ ਦੁਪਹਿਰੋਂ ਬਾਅਦ ਦਾ ਹੀ ਦੇਖਾਂਗੇ। ਖਾ ਕੇ ਤਾਂ ਹੁਣ ਪਈਏ ਲੰਮੇ, ਨਾ ਹੋਵੇ ਕੋਈ ਫਿਲਮ ਫਲਮ ਦੇਖ ਲੈਂਦੇ ਆ ਕੁਛ, ਮਤਲਬ ਕਹਿ ਲਓ ਵੀ ਹੁਣ ਰੈਸਟ ਮੂਡ ਔਨ। ਇੰਨਾ ਬਚ ਗਿਆ ਪੀਸ ਵੀ ਖਾਧਾ ਨਹੀਂ ਗਿਆ। ਆਹ ਵੱਡਾ ਹੀ ਬੜਾ ਸਾਈਜ਼ ਦਾ। ਹਾਂ, ਤਿੰਨ ਸਲਾਈਸਾਂ ਬਚ ਗਈਆਂ। ਦੇਖਦੇ ਆ, ਲੱਭਦੇ ਆ ਕੋਈ ਗਰੀਬ, ਨਹੀਂ ਤਾਂ ਸ਼ਾਮ ਨੂੰ ਚੱਲੂਗਾ। ਆਹ ਦੁਪਹਿਰ ਵਾਲੀ ਰੋਟੀ ਤਾਂ ਹੋ ਗਈ ਐ ਨਾ, ਸ਼ਾਮ ਨੂੰ ਖਾ ਲਾਂਗੇ। ਸਾਹ ਨਹੀਂ ਆਉਣ ਡਿਆ, ਪੂਰਾ ਰੱਜ ਗਏ, ਟਨੋ ਟਨ ਹੋ ਗਏ ਆ, ਪੂਰਾ ਖਾਧਾ ਨਹੀਂ ਗਿਆ ਇਹ।